ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to the new vlog. ਅੱਜ ਦਾ ਜਿਹੜਾ ਵਲੌਗ ਆ ਉਹ ਸ਼ਾਮ ਨੂੰ ਸ਼ੁਰੂ ਹੋ ਰਿਹਾ ਕਿਉਂਕਿ ਮੇਰੇ ਦੇਵ ਜੀ ਹੋ ਗਏ ਕੰਮ ਤੋਂ ਲੇਟ। ਤੁਸੀਂ ਸੱਤ ਵਜੇ ਦਾ ਪ੍ਰੋਮਿਸ ਕੀਤਾ ਸੀਗਾ।
ਉਹ ਕੰਮ ਆਇਆ ਤਾਂ ਕੀ ਕਰੀਏ?
ਅਸੀਂ ਅੱਜ ਬੱਚਿਆਂ ਦੀ ਸ਼ਾਪਿੰਗ ਕਰਨ ਜਾਣਾ ਸੀਗਾ। ਤੁਹਾਨੂੰ ਪਤਾ ਜਿਵੇਂ ਕਿ ਬੱਚਿਆਂ ਦੇ ਨਵੇਂ ਸੈਸ਼ਨ ਸ਼ੁਰੂ ਹੋ ਚੁੱਕੇ ਨੇ ਸਕੂਲ ਦੇ, ਇਹਨਾਂ ਦੇ ਬੈਗ, ਟਿਫਨ ਬਾਕਸ, ਕਾਪੀਆਂ, ਕਿਤਾਬਾਂ, ਯੂਨੀਫਾਰਮ, ਸ਼ੂਜ਼, ਸਾਰਾ ਕੁਝ, ਇਹਨਾਂ ਦੀ ਬਹੁਤ ਸ਼ਾਪਿੰਗ ਪੈਂਡਿੰਗ ਪਈ ਆ। ਬਟ ਅਸੀਂ ਆਲਰੇਡੀ ਲੇਟ ਹੋ ਚੁੱਕੇ ਆ। ਪਤਾ ਨਹੀਂ ਹੁਣ ਰਾਤ ਨੂੰ ਕੀ ਮਿਲੂਗਾ ਕੀ ਨਹੀਂ, ਸਾਨੂੰ ਨਹੀਂ ਪਤਾ। ਚਲੋ ਮਿਲਦੇ ਤੁਹਾਨੂੰ ਥੋੜੀ ਦੇਰ ਚ ਬਾਅਦ ਚੋਂ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਕਰ ਦਿਓ ਤੇ ਵਲੌਗ ਨੂੰ ਸਕਿਪ ਕਰਕੇ ਨਾ ਦੇਖਿਓ, ਬਣੇ ਰਹੋ ਸਾਡੇ ਵਲੌਗ ਦੇ ਨਾਲ। ਮਿਲਦੇ ਹਾਂ ਥੋੜੀ ਦੇਰ ਬਾਅਦ ਚ, ਬਾਏ। ਦਲਜੀਤ ਪਹਿਲਾਂ ਹੀ ਬਾਹਰ ਆ ਕੇ ਖੜ ਗਿਆ। ਲਿਸਟ ਲਿਸਟ ਵੀ ਇਹਨਾਂ ਨੇ ਆ ਲੈ ਆ ਕੀ ਬਣਾ ਲਿਆ ਲਿਸਟ ਦਾ। ਇਹਨਾਂ ਨੇ ਆਪਣੀ ਲਿਸਟ ਰੈਡੀ ਕੀਤੀ ਪਈ ਜਿਹੜਾ ਜਿਹੜਾ ਇਹਨਾਂ ਨੂੰ ਸਮਾਨ ਚਾਹੀਦਾ।
ਆ ਰਹੇ ਆ, ਆ ਰਹੇ ਆ।
ਔਰ ਇੱਧਰ ਅੰਮ੍ਰਿਤ ਨੇ ਵੀ ਆਪਣੀ ਲਿਸਟ ਰੈਡੀ ਕੀਤੀ ਹੈ, ਦਿਖਾਇਓ ਲਿਸਟ। ਗਾਇਜ਼, ਹੁਣ ਅਸੀਂ ਬੁੱਕਸ ਮਾਰਕੀਟ ਪਹੁੰਚ ਚੁੱਕੇ ਆ ਔਰ ਜਿਓਮੈਟਰੀ ਬਾਕਸ ਦੇਖੋ ਅੰਮ੍ਰਿਤ, ਪਰ ਤੁਹਾਨੂੰ ਇਹ ਇੰਨੀਆਂ ਮਹਿੰਗੀਆਂ ਜਿਓਮੈਟਰੀਆਂ ਲੈ ਕੇ ਦੇਣ ਦਾ ਕੋਈ ਫਾਇਦਾ ਨਹੀਂ ਕਿਉਂਕਿ ਤੁਸੀਂ ਤਾਂ ਗਵਾ ਹੀ ਦੇਣੀਆਂ ਹਨਾ, ਜਾਂ ਤੁਹਾਡੀ ਬੈਗ ਚੋਂ ਕੋਈ ਚੱਕ ਲੈਂਦਾ ਵਾ।
ਅੱਜ ਬਣਾਇਆ ਕਹਿ ਰਹੇ।
ਪਹਿਲਾਂ ਕਿੰਨੀਆਂ ਮਹਿੰਗੇ ਮਹਿੰਗੇ ਲੈ ਕੇ ਦਿੱਤੀਆਂ ਸੀ ਤੁਹਾਨੂੰ।
ਪੰਜਾਬ ਬੋਰਡ, ਸੀਬੀਐਸਈ।
ਮੈਨੂੰ ਕੋਈ ਦਿੱਕਤ ਨਹੀਂ ਹੈ ਦਵਾਣ 'ਚ, ਬਟ ਫਾਇਦਾ ਕੀ ਹੈ, ਦੋ ਦਿਨਾਂ 'ਚ ਤੁਸੀਂ ਗਵਾ ਦਿੰਦੇ ਹੋ ਆਪਣੀ ਜਿਓਮੈਟਰੀ ਬਾਕਸਸ।
ਕਿਹੜਾ ਇਸੀ ਇਸ ਇਸ ਦੇ ਨਾ ਮੈਥ, ਸਾਇੰਸ ਦੀ ਇੰਗਲਿਸ਼ ਹੋਊਗੀ ਤੇ
ਠੀਕ ਹੈ, ਇਹ ਪੂਰਾ ਸੈੱਟ ਦਵਾ।
ਮੈਂ ਸਾਨੂੰ ਹਿੰਦੀ ਐਸਐਸਟੀ ਨਹੀਂ
ਐਸਐਸਟੀ ਤੇ ਪੰਜਾਬੀ ਚ ਹੈ।
ਪੰਜਾਬੀ ਚ ਨਾ
ਗਾਇਜ਼, ਇਹ ਦਿਲਜੀਤ ਦੀਆਂ ਬੁੱਕਸ ਆ ਚੁੱਕੀਆਂ ਨੇ
ਘਰੇ ਕਿਹੜਾ ਲਾਇਆ ਵੀ?
ਪਰ ਮੈਨੂੰ ਵਰਕ ਬੁੱਕ ਨਹੀਂ ਲੱਗੀਆਂ।
ਨਹੀਂ, ਹੁਣ ਹਰੀਸ਼ ਦਾ ਫੋਨ ਆਇਆ ਹੈਗਾ ਕਿ ਭੇਜ ਦੇ ਪਹਿਲੀ ਤੋਂ ਪੰਜਵੀਂ ਵੀ ਦਸ ਦਸ ਉਹ ਅੱਡ ਹੈ।
ਔਰ ਇਹ ਅੰਮ੍ਰਿਤ ਦੀਆਂ ਸੈਵਨਥ ਕਲਾਸ ਦੀਆਂ ਨਿਊ ਨਿਊ ਬੁੱਕਸ।
ਠੀਕ ਹੋ ਜਾਊਗਾ ਠੀਕ।
ਗਾਇਜ਼, ਹੁਣ ਬੱਚਿਆਂ ਦੀਆਂ ਬੁੱਕਸ ਆ ਚੁੱਕੀਆਂ ਨੇ,
ਬਹੁਤ ਵਧੀਆ, ਬਹੁਤ ਵਧੀਆ।
ਇਹ ਪੇਮੈਂਟ ਕਰ ਰਹੇ ਨੇ।
ਪੂਰਾ।
ਉਹ ਪੈਨਸਲ ਕੀ ਰੇਟ ਲੱਗਦੀ ਹੈ?
ਅੱਡੋ ਅੱਡ ਜੋ ਵੀ ਕਹੋ।
ਗਾਇਜ਼, ਹੁਣ ਇੱਥੇ ਇਹਨਾਂ ਦੀ ਸਟੇਸ਼ਨਰੀ ਚੈੱਕ ਹੋ ਰਹੀ ਆ।
ਹਾਂ, ਇਹ ਸਾਰੇ ਬਲੂ ਹੈ।
ਦੇਖ ਕਿਹੜਾ ਲੈਣਾ ਹੈ। ਆਹ ਠੀਕ ਹੈ, ਖਰਚਾ ਉਹ ਖਰਚਾ
ਦਲਜੀਤ ਨੂੰ ਹਜੇ ਪੈਨ ਨਹੀਂ ਲੱਗੇ ਤਾਂ ਇਹਦੇ ਲਈ ਆ ਦੋ ਪੈਨਸਿਲ ਦੇ ਬਾਕਸ ਲਏ ਨੇ।
ਕਿੰਨਾ ਗਿਆ ਇੱਕ ਕਲਰ ਚ ਪੈਨਸਿਲ ਦਿੱਤਾ।
ਇਹ ਵਾਲੇ ਠੀਕ ਹੁੰਦੇ ਆ।
ਇੱਕ ਆਹ ਇਹ ਕੋਈ ਨਵੀਂ ਬੈਸਟ ਕੁਆਲਿਟੀ ਦੀ ਚੱਲੀ ਹੈ ਔਰ ਇਹ ਨਵੀਆਂ ਕਲਚ ਪੈਨਸਿਲ ਹੈ ਕੋਈ, ਇਹ ਇਹ ਪੈਨ ਵਰਗੀ ਹੈ ਬਟ ਪੈਨਸਿਲ ਹੈ।
ਕੌਣ ਸੀ ਸਕੂਲ में हो आप?
ਠੀਕ ਹੈ, ਸਾਡੇ ਵਾਰੀ ਤਾਂ ਪੈਨਸਲਾਂ ਹੀ ਹੁੰਦੇ, ਨਾਰਮਲ ਪੈਨ ਹੁੰਦੇ ਸੀਗੇ, ਅੱਜ ਕੱਲ ਬਹੁਤ ਕੁਝ ਚੱਲ ਪਿਆ।
ਖੋਲੇਗਾ ਸਾਰਾ।
ਇਹ ਅੰਮ੍ਰਿਤ ਲਈ ਚੂਜ਼ ਕਰ ਰਹੇ ਆ ਪੈਨ, ਜਿਹੜਾ ਮੰਗਦਾ ਉਹ ਲੈ ਦੋ ਨਾ।
ਕਲਾਸ ਕੌਣ ਸੀ?
ਤੈਨੂੰ ਆਪ ਪਸੰਦ ਆ ਨਾ?
ਕਿਹੜਾ ਪਸੰਦ ਹੈ ਅੰਮ੍ਰਿਤ, ਹੁਣ ਲੈ ਲਓ ਬੇਟੇ।
ਕਲਰਿੰਗ।
ਪੂਰਾ ਬਾਕਸ ਲਾਉਂਗੇ ਆ ਤੂੰ ਹੁਣ।
ਚਾਹਦੇ ਵਿੱਚ
ਕਲਰਸ ਆ ਕਿਹੜੇ ਕਲਰ ਆ, ਲੈ ਲਾ।
ਠੀਕ ਹੈ ਜੀ, ਦੋਨ ਦਾ।
ਅਭੀ ਦੇਣੀ ਵੱਡੀ
ਇੱਕ ਆਹ ਕਲਰ ਲਏ ਆ ਇਹਨੇ।
ਇਸ ਦੇ ਅੰਦਰ
ਬ੍ਰਸ਼ ਪੈਨਸ
ਕੀ ਹੈ ਇਹ?
ਇਹ ਕੀ ਹੈ?
ਸਕੈਚਿਸ ਹੈ, ਬਟ ਐਵੇਂ ਚੱਲਣਗੇ ਜਿਵੇਂ ਆਪਾਂ ਬ੍ਰਸ਼ ਯੂਜ਼ ਕਰੇ ਹੋਈਏ।
ਅੱਛਾ।
ਥੋੜੀ ਬ੍ਰਸ਼ ਉਹਦੀ ਕੁਆਲਿਟੀ ਸੁਪੀਰੀਅਰ ਹੈ ਸਕੈਚਿਸ ਦੀ।
ਤੈਨੂੰ ਚਲਾਣੇ ਨਹੀਂ ਆਣੇ,
ਦਿਲਜੀਤ ਯੂਜ਼। ਇਹ ਅੰਮ੍ਰਿਤ ਲਈ ਪੂਰਾ ਬਾਕਸ ਹੈ।
ਇਹਨੂੰ ਚਲਾਣੇ ਨਹੀਂ ਆਣੇ ਪਾਪਾ।
ਕਾਪੀ ਚੈੱਕ ਕਰਾਓ ਮੈਨੂੰ ਇੱਕ ਵਾਰ।
ਗਾਇਜ਼, ਇਹ ਅੰਮ੍ਰਿਤ ਨੇ ਜਿਓਮੈਟਰੀ ਬਾਕਸ ਲਈ ਹੈ। Are you happy?
ਆ ਅੱਗੇ ਆ ਇੱਕ ਮਿੰਟ ਸਾਈਡ
ਔਰ ਇਹ ਦਿਲਜੀਤ, ਇਹਨੇ ਪੂਰਾ ਸੈੱਟ ਹੀ ਲਿਆ ਵਾ।
मैंने ये पूरा सेट लिया है।
ਇਸ 'ਚ ਪਤਾ ਨਹੀਂ ਕੀ ਕੀ ਹੈ।
ਇਹ ਨਹੀਂ ਲੈਣੀ, ਇਹ ਨਹੀਂ ਨਾ ਲੈਣੀ ਹੁਣ।
ਲਾ ਲਓ, ਕੋਈ ਗੱਲ ਨਹੀਂ।
ਇਹ ਨਹੀਂ ਲਈ।
ਹਾਂਜੀ ਹਾਂਜੀ।
ਔਰ ਆ ਇਹਨਾਂ ਦੀ ਸਾਰੀ ਸਟੇਸ਼ਨਰੀ ਹੈ।
ਔਰ ਇਹ ਵੱਡੇ ਵੀ ਛੋਟੇ ਵੀ ਇਹ ਫੋਰਥ
ਮੈਨੂੰ ਤੁਹਾਨੂੰ ਪਤਾ ਹੈ,
ਹੁਣ ਤਾਂ ਖੁਸ਼ ਹੈ?
ਔਰ ਇਹ ਸੈਵਨਥ ਫੋਰਥ ਹੋਈ।
ਇਹ ਵਾਲੇ ਕਲਰ ਮੈਂ ਨਾ ਘਰੇ ਯੂਜ਼ ਕਰਾਂਗਾ, ਇਹ ਵਾਲੇ ਸਕੂਲ ਯੂਜ਼
ਕਲਰ ਵੀ ਠੀਕ ਹੈ,
ਘਰੇ ਕਰਨੇ ਹੀ ਨਹੀਂ ਹੈਗੇ, ਘਰੇ ਕੀ ਕਰਨੇ ਆ?
ਕਿਹੜਾ ਫੋਰਥ ਕਲਾਸ ਦਾ
ਹੈ ਪਾਪਾ।
ਆ ਸਾਰੇ ਇਹਨਾਂ ਦੀ ਸਟੇਸ਼ਨਰੀ ਹੈ। ਇਹ ਅੰਮ੍ਰਿਤ ਦਾ ਫੇਵਰੇਟ ਪੈਨ ਇਹਨੂੰ ਮਿਲ ਗਿਆ,
ਮੈਂ ਕਹੂੰਗਾ ਕਿੱਥੇ ਦਾ
ਹਾਂਜੀ
ਇੰਨਾ ਮਹਿੰਗਾ। ਅਸੀਂ ਸਿਰਫ ਪੰਜ ਦਸ ਰੁਪਏ ਵਾਲੇ ਪੈਨ ਨਾਲ ਸਾਰਦੇ
ਦੇਖੀ ਤੁਸੀਂ ਮੇਰੇ ਪਾਸ ਲਿਖਾਈ ਸੀ
ਇਹ ਮੇਰੀ
ਹੁੰਦੇ ਸੀਗੇ।
ਕਰਤਾ ਡਾਇਰੀ ਪਾਈ ਉਹਦੇ ਤੋਂ ਬਾਹਰ।
ਡੈਰੀ ਦਾ ਰੇਟ ਹਲੇ ਭਰੀ ਨਾ।
It's Tania zero one. ਸ਼ਾਇਦ ਕੀ ਕੀਤਾ ਸੀ, ਕੀ ਇੰਸਟਾਗ੍ਰਾਮ ਤੇ ਜਦੋਂ ਲਾਈਵ ਆਉਂਦੇ ਸੀ। ਓਕੇ, ਠੀਕ ਹੈ। ਹੋਰ ਠੀਕ ਹੋ? ਆਇਓ ਘਰੇ ਕਦੇ ਆਇਓ। ਹਾਂਜੀ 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 ਠੀਕ। Okay, bye bye. Guys, ਹੁਣ ਆਹ ਬੱਚਿਆਂ ਦਾ ਬੁੱਕਸ ਵਗੈਰਾ ਲੈਣ ਤੋਂ ਬਾਅਦ ਅਸੀਂ ਬੈਗ ਵਾਲੀ ਸ਼ਾਪ ਤੇ ਇਹਨਾਂ ਲਈ ਬੈਗ ਖਰੀਦਣ। ਬਹੁਤ ਹੀ ਸੋਹਣੇ ਸੋਹਣੇ ਬੈਗ ਨੇ ਇੱਥੇ ਬੱਚਿਆਂ ਲਈ।
ਬਹੁਤ ਜ਼ਿਆਦਾ ਇੰਨਾ ਜ਼ਿਆਦਾ ਹੈ
ਇਹਨਾਂ ਕੋਲ ਵੀ ਹੈਗੀਆਂ ਨੇ ਜਿਓਮੈਟਰੀ ਬਾਕਸਸ।
ਉਹ ਕੁਆਲਿਟੀ ਹੋਰ ਇਹ ਕੁਆਲਿਟੀ ਹੈ।
ਅੱਛਾ,
ਹਾਂਜੀ ਵੀਰ ਜੀ।
ਦਿਖਾਓ ਜੀ।
ਵੀਰੇ।
ਕਿਹੜੀ?
ਮੈਂ ਕੱਲ ਇਹ ਜਿਹੜਾ ਤੁਹਾਡਾ ਡਿਫੈਂਸ ਕੀ ਕਰਦੀ ਹੈ ਨਾ।
ਹਾਂਜੀ ਹਾਂਜੀ।
ਇਸ ਤਰ੍ਹਾਂ ਦਾ ਚਾਹੀਦਾ। ਇਹ ਵੀ ਅੱਛਾ ਬॉयਜ਼ ਵਾਲਾ ਬਲੂ ਕਲਰ।
ਆ ਪਰ ਇਹਦੇ ਵਿੱਚ ਪ੍ਰਿੰਟ ਵਗੈਰਾ ਹੈ।
ਕੱਲਾ ਹਲੇ ਉਹ ਕਿਵੇਂ ਕਿਹੜੇ ਵਾਲਾ ਜੀ?
ਉਹ
ਇਹ ਵੀ ਕੁਆਲਿਟੀ ਵਧੀਆ ਕੰਪਨੀ ਦੀ ਹੈ, ਆਪੇ ਲਾ ਦੂੰਗਾ ਭਾਜੀ।
ਕਿੰਨੀ ਸੇਵਾ ਕੀ ਇਹਦੀ? ਫੇਰ ਵੀ ਲੋਕਾਂ ਨੇ ਚੜਾ ਦੋ।
ਅੰਮ੍ਰਿਤ ਦੇਖੀ, ਇਹ ਵਾਲਾ ਦੇਖੀ ਅੰਮ੍ਰਿਤ, ਬਹੁਤ ਕਿਊਟ ਹੈ, ਅੱਛਾ ਹੈ।
ਲੋਕਾਂ ਵਾਸਤੇ ਤਾਂ ਸਾਢੇ ਸੱਤ ਦਾ, ਆਪਣੇ ਵਾਸਤੇ ਤਾਂ ਨਾਲੇ ਸਾਲ ਦੀ ਗਰੰਟੀ।
ਹੈ you like it?
I am no
ਵੈਸੇ ਆ ਵੀ ਅੱਛਾ ਸੀਗਾ।
but
ਇਹ ਵੀ ਤੁਹਾਡੇ ਆਪਣੇ ਨੇ ਇਹ ਵਾਲੇ?
ਹਾਂਜੀ ਹਾਂਜੀ। ਕਪੜਾ ਬਣੇ ਬਹੁਤ ਵਧੀਆ।
ਇਹ ਮੇਰੇ ਲਈ ਠੀਕ ਹੈ, ਸਾਰੀਆਂ ਕਾਪੀ ਵਗੈਰਾ ਆ ਜਾਣਗੀਆਂ
ਹੋ
ਤੈਨੂੰ ਵੀ ਇਹ ਚਾਹੀਦਾ?
ਮੇਰੀਆਂ।
ਮੈਂ ਤਾਂ ਹੀ ਗਲਾ ਨਹੀਂ
ਹੈ ਮੰਮਾ, ਇਹ ਕੈਸਾ ਲੈ ਲਓ, ਦੇਖੋ।
ਯੈਸ। ਤੈਨੂੰ ਇਹ ਪਸੰਦ ਹੈ?
ਇਹਦੇ ਵੱਡੇ ਦਾ ਹੈਗਾ ਇਹਦੇ ਚ।
ਰੈੱਡ ਨਾ ਦਿਓ ਭਾਜੀ ਇਹਨਾਂ ਨੂੰ, ਬਲੂ ਬਲੈਕ ਕਲਰ ਹੀ ਵਧੀਆ ਲੱਗਦੇ ਆ।
ਅੱਛਾ ਜੀ, ਮੈਂ ਤਾਂ ਦਿਖਾਈ ਦਿੱਤਾ ਤੁਹਾਨੂੰ ਨਾ ਕਲਰ ਇਹ ਵਾਲਾ,
ਜਿੱਦਾਂ ਕਿ ਇਹ
ਹੂੰ
ਬਹੁਤ ਸੋਹਣਾ ਪੀਸ ਹੈ। ਇਹ ਤਾਂ ਹੋ ਹੀ ਗਿਆ ਸਿਲੈਕਟ।
ਇਸ ਚ ਵੱਡੇ ਦਾ ਮਿਲ ਜੂਗਾ ਇਹਦੇ ਨਾਲ ਦਾ?
ਨਹੀਂ, ਉਹ ਮੈंने ਰਿਜੈਕਟ ਕਰਤਾ।
ਇਸ ਜੀ
ਇਹਦੇ ਵਿੱਚ ਠੀਕ ਜਿੱਪਾਂ ਹੈਗੀਆਂ।
ਇਸ ਚ
ਛੇ।
ਬਲੈਕ, ਮਤਲਬ ਇਹਨੂੰ ਜ਼ਿਆਦਾ ਜ਼ਿਪ ਚਾਹੀਦੀਆਂ ਨੇ ਵੱਡੇ ਬੇਟੇ ਨੂੰ।
ਜ਼ਿਆਦਾ ਜੀ ਪਚੀਸ।
ਤੇ ਇਹਨਾਂ ਨੇ ਬਹੁਤ ਹੀ ਬਿਊਟੀਫੁਲ ਜਿਹੇ ਬੈਗ ਲੈ ਲਏ ਹੋਏ ਨੇ, ਬਲੂ, ਬਲੈਕ ਐਂਡ ਬਲੂ।
ਉਹ ਇਹ ਖਾਲੀ ਕਰਕੇ ਇਹਨਾਂ ਚ ਪਾ ਹੀ ਲਓ ਯਾਰ, ਬੈਗ ਚ।
ਇਹਨਾਂ ਹੁਣ ਆਪਣੀਆਂ ਬੁੱਕਸ ਵਗੈਰਾ ਨਾ ਇਹ ਆਪਣੇ ਬੈਗ 'ਚ ਹੀ ਪਾ ਲਈਆਂ
ਮੈਂ ਲਿਖਿਆ ਨਹੀਂ, ਨੋਟ ਨਹੀਂ
ਬਹੁਤ
ਹੋਈਆਂ, ਕਿਉਂਕਿ
ਕਰਿਆ ਬਲੈਕ ਉੱਤੇ
ਭਾਰੀ ਹੋ ਗਏ।
ਪੋਲੀਥੀਨ ਬਹੁਤ ਜ਼ਿਆਦਾ ਸੀਗੇ, ਪੰਜ ਛੇ ਪੋਲੀਥੀਨ ਸਾਡੇ ਹੋ ਗਏ ਸੀ, ਤਾਂ ਇਹਨਾਂ ਨੇ ਆਪਣੇ
ਲਿਖਿਆ ਨਹੀਂ ਮੈਂ ਫਿਰ ਚੱਲ ਜੂ।
ਭਾਰੇ ਵੀ ਬਹੁਤ ਹੋ ਗਏ।
ਬੈਗ 'ਚ ਹੀ ਪਾ ਲਈਆਂ।
ਬਾਕੀ
ਵਾਓ, ਅੰਮ੍ਰਿਤ ਦਾ ਬੈਗ ਬਹੁਤ ਹੀ ਬਿਊਟੀਫੁਲ ਹੈ, ਦਿਲਜੀਤ ਦਾ ਵੀ। ਵਾਓ,
ਦਿਲਜੀਤ ਦਾ ਮੇਰੇ ਤੋਂ ਜ਼ਿਆਦਾ ਵਧੀਆ।
ਤੁਸੀਂ ਖੁਸ਼ ਹੋ ਹੁਣ ਦੋਨੇ ਜਣੇ?
ਸੈਟੀਸਫਾਈਡ।
ਐਂਡ you ਆਏ। ਗਾਇਜ਼, ਇਸ ਸ਼ਾਪ ਤੋਂ ਆਪਾਂ ਬੈਗ ਲਏ ਆ। ਇਹ ਕਿਹੜੀ ਸ਼ਾਪ ਹੈ?
ਚੱਡਾ ਤਰਪਾਲ, ਚੱਡਾ ਤਰਪਾਲ, ਚੱਡਾ ਤਰਪਾਲ।
ਚੱਡਾ ਤਰਪਾਲ ਵਾਲਿਆਂ ਤੋਂ। ਇਹਨਾਂ ਦੇ ਬੈਗ ਬਹੁਤ ਹੀ, ਮੈਨੂੰ ਕੁਆਲਿਟੀ ਵੀ ਵਧੀਆ ਲੱਗੀ ਤੇ ਪ੍ਰਾਈਸ ਵੀ ਬਹੁਤ ਹੀ ਜ਼ਿਆਦਾ ਜੈਨੂਅਨ ਆ ਇਹਨਾਂ ਦਾ। ਗਾਇਜ਼, ਹੁਣ ਅਸੀਂ ਬਹੁਤ ਜ਼ਿਆਦਾ ਲੇਟ ਹੋ ਚੁੱਕੇ ਹਾਂ ਔਰ ਥੱਕ ਗਏ ਸੀਗੇ ਸ਼ਾਪਿੰਗ ਕਰ ਕਰਕੇ।
ਇਹਨਾਂ ਦਾ ਕਿੰਨਾ? ਸਿੰਗਲ ਪੀਸ ਵੀਹ ਰੁਪਏ ਦਾ ਮਿਲਕ ਕੇਕ ਮਿਲਕ ਕੇਕ ਸਿੰਗਲ ਪਾਈਆ ਮੈਂ ਤਾਂ ਅੱਠ ਪੀਸ
ਅਸੀਂ ਰੋਟੀ ਲੈ ਪੈਕ ਕਰਾ ਰਹੇ ਸੀਗੇ।
ਪੀਸ ਦਾ ਤਾਂ ਫਿਰ ਹਿਸਾਬ ਹੈ ਜੀ, ਪੀਸ ਦਾ उसी में इंक्लूड कर लेते हैं।
ਅੱਜ ਮੇਰੇ ਦੇਵ ਜੀ ਬਾਹਰੋਂ ਡਿਨਰ ਕਰਾਉਣਗੇ।
उसी में इंक्लूड कर लो।
ਗਾਇਜ਼, ਹੁਣ ਅਸੀਂ ਘਰੇ ਆ ਚੁੱਕੇ ਸੀ ਔਰ ਇਹ ਦੇਖੋ ਇਹਨਾਂ ਦੇ ਬਹੁਤ ਹੀ ਪਿਆਰੇ ਪਿਆਰੇ ਬੈਗ, ਮੈਨੂੰ ਬਹੁਤ ਸੋਹਣਾ ਲੱਗਿਆ ਅੰਮ੍ਰਿਤ ਦਾ ਬੈਗ ਔਰ ਇਹ ਦਿਲਜੀਤ ਦਾ ਬੈਗ।
ਆ ਦੇਖੋ, ਇੱਥੇ ਚਮਕੀਲੀ ਵੀ ਹੈ, ਚਮਕੀਲੀ।
ਇਹ ਖਰਾਬ ਨਹੀਂ ਹੋਣੀ ਚਾਹੀਦੀ ਬੇਟੇ। ਇਹਦੇ 'ਚ ਇਹਨਾਂ ਨੇ ਆਪਣੀਆਂ ਬੁੱਕਸ ਵਗੈਰਾ ਪਾ ਲਈਆਂ ਹੋਈਆਂ ਵਾ ਤੇ ਹਜੇ ਸੈੱਟ ਕਰਨੀਆਂ ਬਸ। ਉੱਥੇ ਮਤਲਬ ਮਾਰਕੀਟ 'ਚ ਨਾ ਇਦਾਂ ਹੀ ਪਾਤੀਆਂ ਸੀਗੀਆਂ। ਤੇ ਅੰਮ੍ਰਿਤ, ਭਾਂਡੇ ਲੈ ਕੇ ਆ ਬੇਟੇ। ਇਹ ਅਸੀਂ ਜਿਹੜੀ ਬਾਹਰੋਂ ਰੋਟੀ ਲਿਆਂਦੀ ਆ, ਬਟਰ ਨਾਨ, ਬਟਰ ਚਿਕਨ ਤੇ ਦਾਲ। ਲਿਆਓ ਬੇਟੇ, ਹੋਰ ਵੀ ਚਾਹੀਦੇ ਨਾ।
ਲੈ ਤਾਂ ਬੋਲੋ, ਕਿਆ ਲੱਗੇ?
ਗਾਇਜ਼, ਹੁਣ ਇੱਧਰ ਆਪਣੀ ਰੋਟੀ ਆ ਚੁੱਕੀ ਆ, butter chicken with butter naan. ਇੱਧਰ ਫੜੋ, ਖਾਓ। ਮੇਰੇ ਫੇਵਰੇਟ ਨੇ ਬਟਰ ਨਾਨ ਤੇ ਵਿਦ ਬਟਰ ਚਿਕਨ, ਨਾਲ ਪਿਆਜ਼। ਖਾ ਲਓ ਕਾਕੇ।
ਛੋਟਾ ਹੋਣਾ ਕੁਝ ਨਹੀਂ।
ਹਾਂ, ਇਹ ਵਧੀਆ ਲੱਗ ਰਿਹਾ। ਹੂੰ
ਹੂੰ
ਅੱਛਾ।
ਆ ਵੀ ਅੰਦਰ।
ਹੂੰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to the new vlog. ਸਵੇਰ ਹੋ ਚੁੱਕੀ ਸੀਗੀ ਔਰ ਅਸੀਂ ਜਾ ਰਹੇ ਸੀ ਮਾਰਕੀਟ, ਮੈਂ ਔਰ ਮੇਰੇ ਦੇਵ ਜੀ, ਕਿਉਂਕਿ ਰਾਤ ਨੂੰ ਜਿਹੜਾ ਬੱਚਿਆਂ ਦਾ ਅ, ਸਮਾਨ ਲੈ ਕੇ ਆਂਦਾ ਸੀ, ਅਸੀਂ ਸਕੂਲ ਦੀ ਸ਼ਾਪਿੰਗ ਕੀਤੀ ਸੀ, ਉਹ ਹਜੇ ਰਹਿ ਗਈ ਸੀ। ਇਹਨਾਂ ਦੇ ਯੂਨੀਫਾਰਮ, ਉਹ ਸ਼ੂਜ਼ ਵਗੈਰਾ। ਕੱਲ ਸਿਰਫ ਬੁੱਕਸ ਹੀ ਆਈਆਂ ਸੀਗੀਆਂ ਤਾਂ ਕਾਫੀ ਸਮਾਨ ਰਹਿ ਗਿਆ ਸੀਗਾ। ਤਾਂ ਹੁਣ ਮੈਂ ਔਰ ਮੇਰੇ ਦੇਵ ਜੀ ਉਹ ਲੈਣ ਜਾ ਰਹੇ ਹਾਂ। ਚਲੋ, ਹੁਣ ਅਸੀਂ ਆ ਗਏ ਸੀਗੇ ਆਪਣੇ ਬੱਚੇ ਦੇ ਸਕੂਲ ਐਡਮਿਸ਼ਨ ਕਰਾਉਣ, ਅ ਫੀਸਾਂ ਵਗੈਰਾ ਭਰਨ। ਕੀ ਹੋ ਗਿਆ? ਇੱਧਰ ਮੇਰੇ ਦੇਵ ਜੀ ਫੀਸ ਜਮ੍ਹਾਂ ਕਰਵਾ ਰਹੇ ਨੇ, ਐਡਮਿਸ਼ਨ ਫੀਸ। ਔਰ ਇਹ ਰਿਹਾ ਮੇਰੇ ਬੱਚਿਆਂ ਦਾ ਸਕੂਲ, ਬਹੁਤ ਹੀ ਵੱਡਾ ਔਰ ਬਿਊਟੀਫੁਲ ਜਿਹਾ ਸਕੂਲ ਹੈ।
ਇੱਧਰ ਸਾਰੇ ਕਲਾਸਰੂਮਸ ਨੇ, ਉੱਪਰ ਵੀ ਨੀਚੇ ਵੀ। ਔਰ ਉਸ ਸਾਈਡ ਮੇਰੇ ਦਿਲਜੀਤ ਦੀ ਕਲਾਸਰੂਮ ਹੈ। ਇੱਧਰ ਮੰਦਿਰ ਵੀ ਬਣਿਆ ਹੋਇਆ, ਇੱਧਰ ਇਹਨਾਂ ਦਾ ਉਹ ਆ ਪਲੇਗਰਾਉਂਡ। ਬਹੁਤ ਹੀ ਅੱਛੀ ਜੀ ਗ੍ਰੀਨ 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 ਸਾਰਾ ਵਿਊ ਹੈ। ਆ ਦੇਖੋ, ਨੀਟ ਐਂਡ ਕਲੀਨ। ਉਧਰ ਵੀ ਗਰਾਊਂਡ ਹੈ, ਇੱਕ ਗਰਾਊਂਡ ਉਹ ਪਰਲੀ ਸਾਈਡ ਹੈ। ਮੇਰੇ ਦੇਵ ਜੀ ਇੱਧਰ ਐਡਮਿਸ਼ਨ ਫੀਸ ਜਮ੍ਹਾਂ ਕਰਵਾ ਰਹੇ ਨੇ। ਗਾਇਜ਼, ਹੁਣ ਐਡਮਿਸ਼ਨ ਫੀਸ ਬੱਚਿਆਂ ਦੀ ਜਮ੍ਹਾਂ ਹੋ ਚੁੱਕੀ ਹੈ। ਹੁਣ ਅਸੀਂ ਜਾ ਰਹੇ ਉਹਨਾਂ ਦੀਆਂ ਯੂਨੀਫਾਰਮ ਔਰ ਸ਼ੂਜ਼, ਔਰ ਅੱਜ ਇਹਨਾਂ ਨੇ ਮੈਨੂੰ ਵੀ ਸ਼ਾਪਿੰਗ ਕਰਾਣੀ ਹੈ ਕਰਾਣੀ ਹੈ ਹੈ ਕੋਈ ਗੱਲ। ਗਾਇਜ਼, ਹੁਣ ਆਏ ਸੀ ਬੱਚਿਆਂ ਦੀਆਂ ਅਸੀਂ ਨਿਊ ਨਿਊ ਯੂਨੀਫਾਰਮਸ ਲੈਣ।
ਲੀਵਰ ਵੀ ਦਿਓ ਬਰਾਊਨ। ਠੀਕ ਹੈ।
ਗਾਇਜ਼, ਇੱਥੇ ਬੱਚਿਆਂ ਦੀ ਯੂਨੀਫਾਰਮਸ ਅਸੀਂ ਲੈ ਲਈਆਂ ਸੀਗੀਆਂ,
ਦਿਓ ਆਂਟੀ ਬੂਟ ਦਿਓ, ਸਾਡਾ ਕੰਮ ਹੋ ਗਿਆ।
ਸ਼ਰਟ, ਪੈਂਟ, ਬੈਲਟਾਂ।
ਆ ਮੁੰਡਾ ਜਿਹੜਾ ਖੜਾ
ਇਹ ਅੰਮ੍ਰਿਤ ਦੀਆਂ,
ਦਿਖਾਈ ਪੁੱਤ, ਪੈਰ ਦਿਖਾਈ ਪੈਰ।
ਇਹ ਅੰਮ੍ਰਿਤ ਦੀਆਂ ਨੇ ਦੋ ਸ਼ਰਟਾਂ ਔਰ ਸੌਕਸ ਵਗੈਰਾ,
ਆਂਟੀ ਰਹੀ ਉਹਦੇ ਨਾਲ ਬੂਟ।
ਸਾਰਾ ਕੁਝ ਲੈ ਲਿਆ ਸੀ।
ਮੇਰਾ ਦੀਆਂ ਹੁਣ ਤੱਕ ਨਾਲ ਬਿੰਦੋ ਦਾ ਨਾ ਪਾ ਦਿਓ।
ਗਾਇਜ਼, ਇੱਥੇ ਆਪਣੇ ਅਹ, ਦਿਲਜੀਤ ਦੇ ਸ਼ੂਜ਼ ਆ ਚੁੱਕੇ ਨੇ। ਇਹ ਬਾਰਾਂ ਹੈ ਨਾ?
ਹੂੰ।
ਹਾਂਜੀ, ਇਹ ਠੀਕ ਲੱਗ ਰਿਹਾ।
ਅੱਛਾ।
ਔਰ ਇਹ ਮੇਰੇ ਅੰਮ੍ਰਿਤ ਦੇ।
ਮੈਨੂੰ ਦੋ ਸੌ ਦੇ ਜੋੜੇ ਦੋ ਦੋ, ਬਸ ਇਹੀ ਟਾਈ ਬੈਲਟ ਕੁਛ ਟਾਈ।
ਤੇ ਸਾਰਾ ਇਹਨਾਂ ਦਾ ਸਮਾਨ ਆ ਚੁੱਕਿਆ, ਸ਼ੂਜ਼, ਯੂਨੀਫਾਰਮ, ਸਭ ਕੁਝ ਫੜਿਆ। ਗਾਇਜ਼, ਬੱਚਿਆਂ ਦੀ ਸਕੂਲ ਦੀ ਸ਼ਾਪਿੰਗ ਹੋ ਚੁੱਕੀ ਆ। ਚਲੋ ਹੁਣ ਮੈਨੂੰ ਸ਼ਾਪਿੰਗ ਕਰਾ ਕੇ ਲੈ ਕੇ ਆਓ। ਗਾਇਜ਼, ਹਜੇ ਬੁੱਕਸ ਇਹਨਾਂ ਦੀਆਂ ਰਾਤੀ ਰਹਿ ਗਈਆਂ ਸੀ, ਤਾਂ ਅਸੀਂ ਹੁਣ ਉਹ ਵੀ ਲੈਣ ਆਏ ਸੀ। ਤਾਂ ਮੈਨੂੰ ਇੱਥੇ ਬਹੁਤ ਹੀ ਅੱਛੀ ਬੁੱਕ ਮਿਲੀ, The Art of Not Overthinking, because ਮੈਂ ਬਹੁਤ ਜ਼ਿਆਦਾ ਓਵਰ ਥਿੰਕ ਕਰਦੀ ਹਾਂ, ਤਾਂ ਮੈਂ ਬੁੱਕ ਲੈ ਲੈਂਦੀ ਹਾਂ। I hope ਇਹ ਮੈਨੂੰ ਬਹੁਤ ਹੈਲਪ ਕਰੂਗੀ, Believing in yourself and building your dream life.
ਇਹ ਇੱਕ ਹੋਰ ਲੈਣੇ ਦੋ ਦਸ ਗਏ।
ਬਾਹਰੋਂ ਲੈਣੇ ਨੇ।
ਇੱਕ ਮੈਨੂੰ ਆਹ ਬੁੱਕ ਲੈ ਦਿਓ।
ਪਿੱਛੇ ਜੀ।
ਹੂੰ
ਤੂੰ ਥਿੰਕਿੰਗ ਮੈਂ ਤੇਰੀ ਠੀਕ ਕਰ ਦਾਂਗਾ, ਕੋਈ ਗੱਲ ਨੀ।
ਮੈਨੂੰ ਲੈ ਦਿਓ। ਹੈਂ,
ਮੈਂ ਆਪਣਾ ਠੀਕ ਕਰਾਂ ਤੇਰੀ ਥਿੰਕਿੰਗ। ਚੱਲ ਤੂੰ
I need this.
ਚੱਲ ਹੁਣ ਲੇਟ
ਨਹੀਂ ਆਏ ਨੇ ਮੈਨੂੰ ਸ਼ਾਪਿੰਗ ਕਰਾਉਣ। ਫੜੋ, ਆ ਨਹੀਂ ਪਾਣੀ ਮੈਂ ਪਾਕਟਸ ਵਾਲੀ। ਫੜੋ,
ਆ ਬਣੀ ਹੈ।
ਇੱਕ ਆਹ ਸ਼ੇਡ ਸੀਗਾ ਇਸ 'ਚ।
ਇਹ ਜ਼ਿਆਦਾ ਖੁੱਲੀ ਨਹੀਂ ਹੈ,
ਨਹੀਂ ਨਹੀਂ, ਦੇਖਣ ਚ ਲੱਗ ਰਹੀ ਹੈ, ਬਿਲਕੁਲ ਓਕੇ ਆਏਗਾ, ਤੁਹਾਨੂੰ ਟਰਾਈ ਕਰ ਸਕਦੇ ਹੋ।
ਬਿਲਕੁਲ ਓਕੇ ਆ।
ਪੈਨਸਿਲ ਚ ਨਹੀਂ ਹੈ ਇਹ।
ਪੈਨਸਲ ਚ ਨੈਰੋ ਫਿਟ ਚ, ਨੈਰੋ ਫਿਟ ਚ ਓਨਲੀ ਬਲੈਕ ਹੈ।
ਹਾਂਜੀ, ਨੈਰੋ ਫਿਟ ਚ ਦਿਖਾਇਓ। ਨਹੀਂ, ਇਹ ਨਹੀਂ।
ਨੈਰੋ ਚ ਕੱਲਾ ਬਲੈਕ ਕਿ ਸਟ੍ਰੇਟ ਫਿਟ ਦਾ ਟ੍ਰੈਂਡ ਹੈ ਜ਼ਿਆਦਾ। ਕਲਰਸ ਮਿਲ ਜਾਣਗੇ ਇਹਨਾਂ 'ਚ, ਜਿੰਨੇ ਮਰਜ਼ੀ ਦੇਖ ਸਕਦੇ ਹੋ।
ਕਲਰ ਦਿਖਾਇਓ।
ਡਾਰਕ ਆ ਜਾਏਗਾ,
ਡਾਰਕ ਨਹੀਂ ਚਾਹੀਦੇ, ਲਾਈਟ ਚਾਹੀਦੇ।
ਚਾਰਕੋਲ। ਲਾਈਟ ਚ ਤਾਂ ਹੋਰ ਪੈਟਰਨ ਦੇ ਦਾਂਗਾ ਤੁਹਾਨੂੰ ਮੈਂ, ਲਿਆ ਦਾਂਗਾ ਸਟੋਰ 'ਚ, ਕੋਈ ਗੱਲ ਨਹੀਂ।
ਨਹੀਂ, ਹੋਰ
ਬਾਕੀ ਉੱਤੇ ਕੰਟਰਾਸਟ ਆ ਜਾਣਗੇ। ਬਾਕੀ ਤੁਹਾਨੂੰ ਜੇ ਪ੍ਰਿੰਟ ਦੇਖਣੇ ਮੈਂ ਦਿਖਾ ਸਕਦਾ। ਮੂਲਾ ਰੇਟ ਹਲੇ ਪਈ ਨੇ ਉਹਦੇ, ਰੇਟ ਪੈਣਗੇ ਉਹਦੋਂ ਬਾਅਦ। ਹੋਰ
ਵੈਸੇ ਇਹ ਮੈਨੂੰ ਪਸੰਦ ਸੀ ਪਿੰਕ, ਬਟ ਮੇਰੇ ਕੋਲ ਪਿੰਕ ਪਿੰਕ ਬਹੁਤ ਜ਼ਿਆਦਾ ਆਲਰੇਡੀ ਹੋਏ ਪਏ ਆ। ਹੋਰ ਕੋਈ ਨਵੇਂ ਜਿਹੇ ਸ਼ੇਡ ਨਹੀਂ ਹੈ?
ਆ ਦੇਖ ਲਓ।
ਇਹ ਲਾਈਟ ਆ ਗਿਆ ਬਹੁਤ। ਇਹ ਵਾਲਾ ਕਲਰ ਨਹੀਂ ਹੈ?
ਸੀ ਗ੍ਰੀਨ ਹੈਗਾ ਸੀ, ਸੇਲ ਹੋ ਗਿਆ।
ਦੇਖਿਓ ਮਾੜਾ ਜਿਹਾ ਜੇ ਪਿਆ ਹੋਵੇ ਸੀ ਗ੍ਰੀਨ।
ਕਿਸੇ ਵੀ ਸਾਈਜ਼ 'ਚ ਨਹੀਂ ਹੋਏ, ਸੇਲ ਹੋਇਆ।
ਸੇਲ ਹੋ ਗਏ। Welcome back to the guys. Guys, ਇਹ ਪੈਂਟ ਜਿਹੜੀ ਲਿਆਂਦੀ ਸੀ, ਇਹ ਥੋੜੀ ਜੀ ਮੈਨੂੰ ਛੋਟੀ ਹੋ ਗਈ। ਵੈਸੇ ਮੈਂ ਸਿੰਪਲ ਪੈਂਟਾਂ ਪਾਉਂਦੀ ਹਾਂ, ਬਟ ਇਹ ਥੋੜੀ ਜੀ ਕਟੀ ਫਟੀ ਡਿਜ਼ਾਈਨਰ ਪੈਂਟ ਲਿਆਂਦੀ ਸੀਗੀ, ਇਹ ਵੀ ਚੇਂਜ ਕਰਾਉਣੀ ਪੈਣੀ ਆ ਮੈਨੂੰ। ਔਰ ਇਹ ਵਾਲੀ ਜਿਹੜੀ ਸ਼ਰਟ ਸੀ, ਇਹ ਵੀ ਕੁਝ ਖਾਸ ਨਹੀਂ ਲੱਗੀ, ਇਹ ਵੀ ਚੇਂਜ ਕਰਾਉਣੀ ਆ। ਇਹ ਜਿਹੜੀ ਪਿੰਕ, ਇਹ ਵੀ ਮੈਂ ਚੇਂਜ ਕਰਾਉਣੀ ਆ। ਉੱਥੇ ਸੋਹਣੀ ਲੱਗ ਰਹੀ ਸੀ ਪਿੰਕ ਪਿੰਕ, ਬਟ ਮੇਰੇ ਕੋਲ ਪਿੰਕ ਬਹੁਤ ਜ਼ਿਆਦਾ ਹੋਈਆਂ ਪਈਆਂ, ਸੂਟ ਵੀ, ਮਤਲਬ ਕੱਪੜੇ ਵੀ ਬਹੁਤ। ਤੇ ਆਹ ਨਾਈਟ ਸੂਟ ਜਿਹੜਾ ਸੀਗਾ, ਇਹ ਮੈਨੂੰ ਬਹੁਤ ਹੀ ਅੱਛਾ ਲੱਗਿਆ, ਇਹਦੀ ਫਿਟਿੰਗ ਬਹੁਤ ਕਮਾਲ ਦੀ ਸੀਗੀ। ਤੇ ਇਹਦਾ ਲੋਅਰ ਮੈਂ ਥੋੜਾ ਆਲਟਰ ਕਰਾਉਣ ਨੂੰ ਦਿੱਤਾ ਹੋਇਆ ਵਾ। ਇਹਦਾ ਸਾਈਜ਼ ਹੈਗਾ ਵਾ ਐਸ ਸਾਈਜ਼ ਹੈ, ਮੈਨੂੰ ਐਸ ਆਂਦਾ ਤੇ ਬਹੁਤ ਅੱਛੀ ਫਿਟਿੰਗ ਹੈ ਇਹਦੀ, ਪ੍ਰਿੰਟ ਵੀ ਬਹੁਤ ਵਧੀਆ। ਹੁਣ ਸ਼ਾਮ ਨੂੰ ਬੱਚਿਆਂ ਦੀਆਂ ਥੋੜ੍ਹੀਆਂ ਜਿਹੀਆਂ ਯੂਨੀਫਾਰਮਸ ਚੇਂਜ ਕਰਾਉਣੀਆਂ ਵਾ, ਫਿਰ ਨਾਲ ਹੀ ਮੇਰੇ ਆਹ ਵਾਲੇ ਕੱਪੜੇ ਵੀ ਚੇਂਜ ਕਰਾ ਦਾਂਗੇ।